ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮੂਕ ਊਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਸੁਨ ਕਥਾ ਸੁਧਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਸੁਨ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭਾਦਿਓਏ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਲੱਖ ਸੀਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦਿਓਏ ਭਰਮ ਭੁਲਾਣੀਆ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਗੱਜ ਕੇ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ, ਦਇਆ ਦੇ ਖਜ਼ਾਨੇ ਸਤਿਗੁਰੂ ਰਾਜਾਨ ਰਾਜ ਪਾਨਾਨ ਭਾਨ, ਦੇਵਾਨ ਦੇਵ ਪਾ ਮਹਾਨ, ਐਸੇ ਦੀਨ ਦੁਨੀਆ ਦੇ ਮਾਲਕ, ਜੁਗ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸਾਹਿਬ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ ਹੈ, ਜਿਸ ਕਿਰਪਾ ਸਦਕਾ ਆਪ ਸਰਬ ਸੰਗਤਾਂ ਨੂੰ ਸਤ ਸੰਗਤ ਵਿੱਚ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੋ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਹੋਈ ਹੈ। ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਸਜੇ ਹਨ। ਸਜੇ ਹੋਏ ਦੀਵਾਨਾਂ ਵਿੱਚ ਜੋ ਗੁਰਬਾਣੀ ਦਾ ਕੀਰਤਨ ਹੋਇਆ ਹੈ, ਉਪਰੰਤ ਜੋ ਮਹੀਨੇ ਦੀ ਕਥਾ ਵਿਚਾਰ ਹੈ, ਜਿਸ ਤਰੀਕੇ ਨਾਲ ਆਪ ਸੰਗਤਾਂ ਨੂੰ ਪਤਾ ਹੈ ਕਿ ਸਾਵਣ ਦੇ ਮਹੀਨੇ ਦੀ ਸਮਾਪਤੀ ਹੋਈ ਹੈ ਅਤੇ ਭਾਦੋ ਦਾ ਜੋ ਮਹੀਨਾ ਹੈ ਉਹ ਸਾਧ ਸੰਗਤ ਜੀਓ ਅੱਜ ਆਰੰਭ ਹੋਇਆ ਹੈ। ਜਿਸ ਸਮੇਂ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਤੇ ਹੋਰ ਆਦਿਕ ਜਿਹੜੇ ਗੁਰਸਿੱਖ ਹਨ, ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਸ ਆਏ। ਆ ਕਰਕੇ ਮਹਾਰਾਜ ਜੀ ਨੇ ਬੇਨਤੀ ਕਰਨਾ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਹੜਾ ਪੰਡਤ ਮਹੀਨਾ ਸੁਣਾਉਂਦਾ ਹੈ ਉਹ ਮਹਾਰਾਜ ਜੀ ਸਾਨੂੰ ਮਹੀਨਾ ਨਹੀਂ ਸੁਣਾ ਰਿਹਾ ਹੈ। ਉਹ ਮਹਾਰਾਜ ਜੀ ਬੜੇ ਪੈਸੇ ਮੰਗਦਾ ਹੈ, ਬੜੀ ਮਾਇਆ ਮਹਾਰਾਜ ਮੰਗਦਾ ਮਹੀਨਾ ਸੁਣਾਉਣ ਦੀ, ਤੇ ਇਸ ਤਰੀਕੇ ਨਾਲ ਮਹਾਰਾਜ ਉਹ ਬੜੇ ਪੈਸੇ ਮੰਗਦਾ ਹੈ। ਤੇ ਆਪ ਮਹਾਰਾਜ ਜੀ ਕਿਰਪਾ ਕਰੋ, ਇਹ ਜਿਹੜੇ ਪੰਡਤ ਲੋਕ ਹਨ, ਬ੍ਰਾਹਮਣ ਹਨ, ਇਹ ਮਹੀਨਾ ਸੁਣਾਉਣ ਦੇ ਲੋਕਾਂ ਕੋਲ ਮਹਾਰਾਜ ਪੈਸੇ ਮੰਗਦੇ ਹਨ। ਪੈਸੇ ਮੰਗਣ ਤੋਂ ਬਿਨਾਂ ਕਿਸੇ ਨੂੰ ਮਹਾਰਾਜ ਇਹ ਮਹੀਨਾ ਨਹੀਂ ਸੁਣਾਉਂਦੇ ਹਨ। ਤੇ ਐਵੇਂ ਲੋਕਾਂ ਦੇ ਵਿੱਚ ਇਹਨਾਂ ਪੰਡਤਾਂ ਨੇ ਭਰਮ ਪਾਇਆ ਹੋਇਆ ਹੈ ਕਿ ਜਦੋਂ ਵੀ ਮਹੀਨਾ ਆਉਂਦਾ ਹੈ, ਜਿਹੜਾ ਵੀ ਪੰਡਤਾਂ ਦੇ ਪਾਸੋਂ ਮਹੀਨਾ ਨਾ ਸੁਣੇ ਤਾਂ ਉਹਦਾ ਜਿਹੜਾ ਮਹੀਨਾ ਹੈ ਉਹ ਸਫਲਾ ਨਹੀਂ ਹੋਵੇਗਾ, ਉਹਦਾ ਉਸ ਮਹੀਨੇ ਵਿੱਚ ਕੰਮਕਾਰ ਘਟ ਜਾਵੇਗਾ, ਆਦਿਕ ਉਸ ਨੂੰ ਬਿਮਾਰੀਆਂ ਪੈ ਜਾਣਗੀਆਂ। ਇਸ ਤਰੀਕੇ ਨਾਲ ਇਹਨਾਂ ਲੋਕਾਂ ਨੇ ਬੜਾ ਮਹਾਰਾਜ ਜੀ ਭਰਮ ਪਾਇਆ ਹੈ ਲੋਕਾਂ ਦੇ ਵਿੱਚ, ਤੇ ਲੋਕ ਹੀ ਮਹਾਰਾਜ ਜੀ ਇਹਨਾਂ ਦੇ ਭਰਮ ਦੇ ਵਿੱਚ ਬੜੇ ਫਸੇ ਹਨ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਜੀ ਕਿਰਪਾ ਕਰੋ, ਆਪ ਜੀ ਆਪਣੇ ਸਿੱਖਾਂ ਦੇ ਵਾਸਤੇ ਆਮ ਭਾਸ਼ਾ ਦੇ ਵਿੱਚ ਮਹਾਰਾਜ ਸਰਲ ਸੌਖੇ ਤਰੀਕੇ ਨਾਲ ਜੋ ਬਾਰਾਂ ਮਾਹ ਦੀ ਬਾਣੀ ਆਪ ਜੀ ਰਚਨਾ ਕਰੋ। ਤਾਂ ਉਸ ਸਮੇਂ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਣ ਲੱਗੇ ਕਿ ਭਾਈ ਸਿੱਖੋ, ਜਿਹੜੀ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਰਾਂ ਮਾਹ ਬਾਣੀ ਹੈ, ਜਿਹੜੀ ਤੁਖਾਰੀ ਰਾਗ ਦੇ ਵਿੱਚ ਮਹਾਰਾਜ ਜੀ ਨੇ ਰਚੀ ਹੈ। ਤੇ ਮਹਾਰਾਜ ਕਹਿੰਦੇ ਭਾਈ ਉਹ ਪੜ੍ਹ ਲਿਆ ਕਰੋ। ਤਾਂ ਬਾਬਾ ਬੁੱਢਾ ਸਾਹਿਬ ਜੀ ਆਖਣ ਲੱਗੇ ਕਿ ਮਹਾਰਾਜ ਜੀ, ਜਿਹੜੀ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਰਾਂ ਮਾਹ ਤੁਖਾਰੀ ਰਾਗ ਦੇ ਵਿੱਚ ਬਾਣੀ ਹੈ, ਉਹ ਮਹਾਰਾਜ ਜੀ ਬਾਣੀ ਦੇ ਅਰਥ ਬੜੇ ਮਹਿੰਗੇ ਹਨ। ਮਹਾਰਾਜ ਕਲਯੁਗੀ ਜੀਵ ਹਨ, ਇੰਨੀ ਲੋਕਾਂ ਦੀ ਮੱਤ ਪਵਿੱਤਰ ਨਹੀਂ ਹੈ, ਉਹ ਲੋਕਾਂ ਦੀ ਮੱਤ ਇੰਨੀ ਉੱਚੀ ਨਹੀਂ ਹੈ ਕਿ ਜਿਹੜੀ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਦੇ ਅਰਥ ਸਮਝ ਸਕੀਏ। ਇਸ ਕਰਕੇ ਆਪ ਮਹਾਰਾਜ ਜੀ ਸੁਖੈਨ ਭਾਸ਼ਾ ਦੇ ਵਿੱਚ ਸੌਖੀ ਜਿਹੜੀ ਬਾਣੀ ਹੈ, ਜਿਹੜੀ ਆਮ ਲੋਕ ਵੀ ਇਸ ਨੂੰ ਪੜ੍ਹ ਸਕੇ, ਇਸ ਨੂੰ ਗਰੀਬ ਵੀ ਪੜ੍ਹ ਸਕੇ, ਅਮੀਰ ਵੀ, ਸਾਰੇ ਜਿਹੜੇ ਲੋਕ ਹਨ, ਸਾਰੇ ਜਿੰਨੇ ਵੀ ਆਪ ਜੀ ਦੇ ਸਿੱਖ ਹਨ, ਉਹ ਉਸ ਉਪਦੇਸ਼ ਨੂੰ ਮਹਾਰਾਜ ਧਾਰਨ ਕਰ ਸਕਣ, ਐਸੀ ਜਿਹੜੀ ਬਾਣੀ ਹੈ ਉਹ ਆਪ ਜੀ ਰਚਨਾ ਕਰੋ। ਤਾਂ ਉਸ ਸਮੇਂ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਦੀ ਬੇਨਤੀ ਮੰਨ ਕਰਕੇ ਸਿੱਖਾਂ ਦੇ ਭਲੇ ਵਾਸਤੇ ਜੋ ਬਾਰਾਂ ਮਾਹ ਦੀ ਬਾਣੀ ਹੈ ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਰੰਭ ਕੀਤੀ, ਰਚਨਾ ਕੀਤੀ। ਸੋ ਜਿਸ ਤਰੀਕੇ ਨਾਲ ਅੱਜ ਭਾਦੋ ਦਾ ਮਹੀਨਾ ਆਰੰਭ ਹੋਇਆ ਹੈ, ਭਾਦੋ ਦੇ ਮਹੀਨੇ ਦੁਆਰਾ ਮਹਾਰਾਜ ਜੀ ਜਿਵੇਂ ਵੀ ਆਪਾਂ ਨੂੰ ਉਪਦੇਸ਼ ਦੇਣਗੇ ਆਏ, ਆਓ ਭਾਈ ਬੜੇ ਪਿਆਰ ਦੇ ਨਾਲ ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭਾਦੋਏ ਭਰਮ ਭੁਲਾਣੀਆ, ਦੂਜੈ ਲੱਗਾ ਹੇਤ।
ਜਿਸ ਤਰੀਕੇ ਨਾਲ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਭਾਦੋਏ ਭਰਮ ਭੁਲਾਣੀਆਂ, ਭਾਦੋ ਦੇ ਮਹੀਨੇ ਦੁਆਰਾ ਮਹਾਰਾਜ ਸੱਚੇ ਪਾਤਸ਼ਾਹ ਜੀ ਉਪਦੇਸ਼ ਦਿੰਦੇ ਹਨ, ਭਰਮ ਭੁਲਾਣੀ ਇੱਕ ਭਾਈ ਜਿਹੜੀਆਂ ਜੀਵ ਰੂਪ ਇਸਤਰੀਆਂ ਹਨ, ਇਹ ਭਰਮ ਦੇ ਵਿੱਚ ਪੈ ਕਰਕੇ ਭੁੱਲ ਗਈਆਂ ਹਨ। ਹੁਣ ਜਿੰਨੇ ਵੀ ਸੰਸਾਰ ਦੇ ਉੱਪਰ ਜੀਵ ਹਨ, ਇਹ ਸਾਰੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਇਸਤਰੀਆਂ ਹਨ, ਕਿਉਂਕਿ ਏਕਾ ਪੁਰਖ ਸਬਾਈ ਨਾਰ, ਕੱਲਾ ਇੱਕੋ ਹੀ ਅਕਾਲ ਪੁਰਖ ਵਾਹਿਗੁਰੂ ਪੁਰਖ ਹੈ, ਉਹੀ ਕੱਲਾ ਮਰਦ ਸਰੂਪ ਹੈ। ਬਾਕੀ ਜਿੰਨੇ ਵੀ ਸੰਸਾਰ ਵਿੱਚ ਜੀਵ ਹਨ, ਸਾਰੀਆਂ ਭਾਈ ਉਸ ਦੀਆਂ ਇਸਤਰੀਆਂ ਹਨ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਹੜੇ ਜੀਵ ਭਰਮ ਦੇ ਵਿੱਚ ਪੈ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭੁੱਲ ਗਏ ਹਨ। ਫਿਰ ਭਰਮ ਕੀ ਹੁੰਦਾ ਹੈ? ਭਰਮ ਅਗਿਆਨ ਨੂੰ ਆਖ ਦਿੰਦੇ ਹਨ। ਭਰਮ ਦੇ ਵੀ ਗਾੜੀ ਸਾਰ ਸੰਗਤ ਜੀ ਪੰਜ ਪ੍ਰਕਾਰ ਦਾ ਭਰਮ ਹੈ। ਭੇਦ ਭਰਮ ਕਰਤੱਤ ਭਰਮ ਪੁਨ ਸੰਗ ਭਰਮ ਵਿਕਾਰ, ਬ੍ਰਹਮੇਂਦਰ ਜਗ ਸੱਚ ਹੈ ਜਿਹ ਪੰਜ ਭਰਮ ਪ੍ਰਕਾਰ। ਇਸ ਤਰੀਕੇ ਨਾਲ ਪੰਜ ਪ੍ਰਕਾਰ ਦਾ ਸਾਰ ਸੰਗਤ ਜੀ ਉਹ ਭਰਮ ਹੈ। ਤੇ ਭਰਮ ਤੋਂ ਭਾਵ ਕੀ? ਅਗਿਆਨ। ਲੋਕਾਂ ਨੂੰ ਕੀ ਅਗਿਆਨ ਹੈ ਕਿ ਇਸ ਅਗਿਆਨ ਦੇ ਕਰਕੇ ਜਿਹੜੇ ਲੋਕ ਹਨ ਉਹ ਅਕਾਲ ਪੁਰਖ ਵਾਹਿਗੁਰੂ ਤੋਂ ਭੁੱਲ ਗਏ ਹਨ। ਕਿ ਲੋਕਾਂ ਨੇ ਇਹ ਭਰਮ ਮਨ ਦੇ ਵਿੱਚ ਪਾਇਆ ਹੈ ਕਿ ਇਹ ਜਿਹੜਾ ਸੰਸਾਰ ਹੈ ਸੱਚਾ ਹੈ, ਇਹ ਜਿਹੜਾ ਮੇਰਾ ਸਰੀਰ ਹੈ ਮੈਂ ਸਦਾ ਰਹਿਣ ਵਾਲਾ ਹਾਂ, ਅਕਾਲ ਪੁਰਖ ਵਾਹਿਗੁਰੂ ਝੂਠਾ ਹੈ। ਇਹ ਲੋਕਾਂ ਦੇ ਮਨ ਦੇ ਵਿੱਚ ਭਰਮ ਪਿਆ ਹੋਇਆ ਹੈ। ਇਸ ਨੂੰ ਅਗਿਆਨ ਵੀ ਆਖ ਦਿੰਦੇ ਹਨ, ਕਿਉਂਕਿ ਜਦੋਂ ਭਰਮ ਪੈ ਗਿਆ ਉੱਥੇ ਫਿਰ ਅਕਾਲ ਪੁਰਖ ਵਾਹਿਗੁਰੂ ਚੇਤਾ ਨਹੀਂ ਹੁੰਦਾ ਹੈ। ਜਿੱਥੇ ਅਗਿਆਨ ਹੈ ਉੱਥੇ ਫਿਰ ਵਾਹਿਗੁਰੂ ਦੇ ਗਿਆਨ ਦੀ ਸੋਝੀ ਜੀਵ ਨੂੰ ਨਹੀਂ ਆਉਂਦੀ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ ਕਿ ਜਿਹੜੇ ਜੀਵ ਭਰਮ ਦੇ ਵਿੱਚ ਪੈ ਕਰਕੇ ਅਕਾਲ ਪੁਰਖ ਵਾਹਿਗੁਰੂ ਨੂੰ ਭਾਈ ਭੁੱਲ ਗਏ ਹਨ। ਦੂਜਾ ਲੱਗਾ ਹੇਤ, ਤੇ ਦੂਸਰੇ ਨਾਲ ਭਾਵ ਪਿਆਰ ਕਰਨ ਲੱਗ ਗਏ ਹਨ। ਦੂਜੇ ਤੋਂ ਭਾਵ ਕਿ ਦਵੈਤ ਨਾਲ ਉਹਨਾਂ ਦਾ ਪਿਆਰ ਹੋ ਗਿਆ ਹੈ। ਦਵੈਤ ਕੌਣ ਹੈ? ਜਿੰਨਾ ਸੰਸਾਰ ਹੈ ਸਾਰਾ ਦਵੈਤ ਹੈ, ਕਿਉਂਕਿ ਇਕੱਲਾ ਅਕਾਲ ਪੁਰਖ ਵਾਹਿਗੁਰੂ ਅਦਵੈਤ ਸਰੂਪ ਹੈ, ਬਾਕੀ ਜਿੰਨਾ ਸੰਸਾਰ ਹੈ ਸਾਰਾ ਦਵੈਤ ਹੈ। ਸੰਸਾਰ ਦੇ ਨਾਲ ਲੋਕਾਂ ਦਾ ਪਿਆਰ ਪੈ ਗਿਆ ਹੈ, ਸੰਸਾਰ ਦੇ ਜੀਵਾਂ ਨਾਲ ਪ੍ਰੇਮ ਪੈ ਗਿਆ ਹੈ, ਸੰਸਾਰ ਦੇ ਪਦਾਰਥਾਂ ਨਾਲ ਹੀ ਕਹਿੰਦੇ ਲੋਕਾਂ ਦਾ ਪਿਆਰ ਪੈ ਗਿਆ ਹੈ। ਤੇ ਇਸ ਕਰਕੇ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੂੰ ਜਿਹੜੇ ਜੀਵ ਹਨ ਭੁੱਲ ਗਏ ਹਨ। ਜਾਂ ਦੂਜਾ ਲੱਗਾ ਹੇਤ, ਕਹਿੰਦੇ ਦੂਸਰੇ ਦੇ ਨਾਲ ਪ੍ਰੇਮ ਕੌਣ, ਦੂਸਰਾ ਕੌਣ ਹੈ? ਦੇਵੀ ਦੇਵਤਿਆਂ ਨਾਲ ਕਹਿੰਦੇ ਲੋਕਾਂ ਦਾ ਪ੍ਰੇਮ ਲੱਗ ਗਿਆ ਹੈ। ਜਿਸ ਅਕਾਲ ਪੁਰਖ ਵਾਹਿਗੁਰੂ ਨੇ ਦੇਵੀ ਦੇਵਤੇ ਬਣਾਏ ਹਨ, ਜਿਸ ਅਕਾਲ ਪੁਰਖ ਵਾਹਿਗੁਰੂ ਨੇ ਸਾਰੇ ਸੰਸਾਰ ਦੀ ਰਚਨਾ ਕੀਤੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਨੇ ਭਾਈ ਜੀ ਉਹਨੂੰ ਭੁਲਾ ਦੇਣਾ ਕੀਤਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਭਾਦੋ ਇਹ ਭਰਮ ਭੁਲਾਣੀਆਂ ਦੂਜਾ ਲੱਗਾ ਹੇਤ। ਕਹਿੰਦੇ ਜਿਹੜੇ ਜੀਵ ਹਨ ਉਹ ਭਰਮਾਂ ਦੇ ਵਿੱਚ ਪੈ ਕਰਕੇ ਅਕਾਲ ਪੁਰਖ ਵਾਹਿਗੁਰੂ ਨੂੰ ਭੁੱਲ ਗਏ ਹਨ ਤੇ ਹੋਰਾਂ ਜੀਵਾਂ ਨਾਲ ਹੀ ਕਹਿੰਦੇ ਪਿਆਰ ਕਰੀ ਜਾ ਰਹੇ ਹਨ।
ਲੱਖ ਸੀਗਾਰ ਬਣਾਇਆ ਕਾਰਜ ਨਾਹੀ ਕੇਤ।
ਜਿਸ ਤਰੀਕੇ ਨਾਲ ਮਹਾਰਾਜ ਜੀ ਬਚਨ ਕਰਦੇ ਹਨ, ਜਿਵੇਂ ਕੋਈ ਇਸਤਰੀ ਹੁੰਦੀ ਹੈ, ਉਹ ਆਪਣੇ ਸਰੀਰ ਉੱਪਰ ਜਿੰਨਾ ਮਰਜ਼ੀ ਸ਼ਿੰਗਾਰ ਕਰ ਲੈਣਾ ਕਰੇ, ਜਿੰਨਾ ਮਰਜ਼ੀ ਆਪਣੇ ਆਪ ਨੂੰ ਸੁੰਦਰ ਬਣਾ ਲੈਣਾ ਕਰੇ, ਬੜਾ ਸੋਹਣਾ ਆਪਣੇ ਸਰੀਰ ਨੂੰ ਬਣਾ ਲੈਣਾ ਕਰੇ, ਪਰ ਜੇ ਉਹਦਾ ਪਤੀ ਉਹਦੇ ਨਾਲ ਨਹੀਂ ਹੈ, ਜੇ ਉਸ ਨੂੰ ਆਪਣੇ ਪਤੀ ਦੀ ਪ੍ਰਾਪਤੀ ਨਹੀਂ ਹੈ, ਤਾਂ ਮਹਾਰਾਜ ਕਹਿੰਦੇ ਉਹਦਾ ਕੀਤਾ ਹੋਇਆ ਜਿਹੜਾ ਸ਼ਿੰਗਾਰ ਹੈ ਉਹ ਕਿਸੇ ਕੰਮ ਦਾ ਨਹੀਂ ਹੈ। ਕਿਉਂਕਿ ਇਸਤਰੀ ਦਾ ਸ਼ਿੰਗਾਰ ਇੱਕ ਪਤੀ ਕਰਕੇ ਹੁੰਦਾ ਹੈ ਨਾ। ਇਸਤਰੀ ਸ਼ਿੰਗਾਰ ਤਾਂ ਹੀ ਕਰਦੀ ਹੈ ਨਾ, ਪਤੀ ਜਿਹੜਾ ਮੇਰਾ ਮੇਰੇ ਨੂੰ ਵੇਖ ਕੇ ਪ੍ਰਸੰਨ ਹੋਣਾ ਕਰੇ, ਤਾਂ ਹੀ ਇਸਤਰੀ ਸ਼ਿੰਗਾਰ ਕਰਦੀ ਹੈ। ਤੇ ਜਿਹੜੀ ਇਸਤਰੀ ਸ਼ਿੰਗਾਰ ਕਰੀ ਜਾਂਦੀ ਹੋਵੇ, ਆਪਣੇ ਸਰੀਰ ਨੂੰ ਸੋਹਣਾ ਬਣਾ ਲਿਆ ਹੋਵੇ, ਪਰ ਜੇ ਉਸ ਇਸਤਰੀ ਨੂੰ ਆਪਣੇ ਪਤੀ ਦੀ ਪ੍ਰਾਪਤੀ ਨਾ ਹੋਵੇ, ਜੋ ਉਹਦਾ ਪਤੀ ਉਹ ਤੋਂ ਪ੍ਰਸੰਨ ਨਾ ਹੋਵੇ, ਤਾਂ ਉਹਦੇ ਕੀਤੇ ਹੋਏ ਜਿਹੜੇ ਸ਼ਿੰਗਾਰ ਹਨ ਕਿਸੇ ਤਰੀਕੇ ਨਾਲ ਵੀ ਉਸ ਇਸਤਰੀ ਦੇ ਕੰਮ ਨਹੀਂ ਆਉਂਦੇ ਹਨ। ਇਸ ਤਰੀਕੇ ਨਾਲ ਲੱਖ ਸੀਗਾਰ ਬਣਾਇਆ। ਐਵੇਂ ਜਿਹੜੀਆਂ ਜੀਵ ਰੂਪ ਇਸਤਰੀਆਂ ਹਨ, ਜਿਹੜੇ ਕਰਮ ਧਰਮ ਸਾਰੇ ਕੁਝ ਕਰਦੇ ਹਨ, ਆਦਿਕ ਜਿਹੜੇ ਪ੍ਰਾਣ ਆਦਿਕ ਤਰਾਟਕ ਆਦਿਕ ਜਿੰਨੇ ਵੀ ਦਸਮ ਦਵਾਰ ਚ ਪ੍ਰਾਣ ਚੜਾ ਲੈਣੇ ਜਾਂ ਕਿਸੇ ਉੱਤੇ ਅਸਰ ਪਾ ਲੈਣਾ, ਮੰਤਰ ਸਿੱਧ ਕਰ ਲੈਣੇ ਆਦਿ ਐਸੇ ਲੱਖਾਂ ਹੀ ਜਿਹੜੇ ਸਾਧਨ ਰੂਪੀ ਸ਼ਿੰਗਾਰ ਜਿਨ੍ਹਾਂ ਨੇ ਬਣਾ ਲਏ ਹਨ। ਭਾਵ ਭਾਵੇਂ ਜਿਹੜਾ ਜੀਵ ਹੈ ਲੱਖਾਂ ਹੀ ਸਾਧਨ ਕਰ ਲੈਣਾ ਕਰੇ, ਆਦਿਕ ਜਿੰਨੇ ਦਸਮ ਦਵਾਰ ਤੇ ਪ੍ਰਾਣ ਚੜਾ ਲੈਣੇ, ਤਰਾਣਕ ਆਦਿਕ ਜਿੰਨੇ ਪ੍ਰਾਣ ਆਦਿ ਸਾਧਨ ਹਨ, ਭਾਵੇਂ ਜਿੰਨੇ ਮਰਜ਼ੀ ਮਹਾਰਾਜ ਕਹਿੰਦੇ ਭਾਈ ਸਾਧਨ ਕਰ ਲੈਣਾ ਕਰੇ, ਪਰ ਕਿਸੇ ਤਰੀਕੇ ਨਾਲ ਵੀ ਜੋ ਉਸ ਨੂੰ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਨਾ ਹੋਈ ਹੈ, ਤਾਂ ਉਹਦਾ ਕੀਤੇ ਹੋਏ ਜਿੰਨੇ ਵੀ ਸਾਧਨ ਹਨ ਕਿਸੇ ਤਰੀਕੇ ਨਾਲ ਹੀ ਭਾਈ ਕੰਮ ਨਹੀਂ ਹੁੰਦੇ ਹਨ। ਭਾਵੇਂ ਮਹਾਰਾਜ ਕਹਿੰਦੇ ਜਿੰਨੇ ਮਰਜ਼ੀ ਪੁੰਨ ਦਾਨ ਕਰ ਲੈਣਾ ਕਰੇ, ਜਿੰਨੇ ਮਰਜ਼ੀ ਧੂਣੀਆਂ ਤਪਾ ਲੈਣਾ ਕਰੇ, ਆਦਿਕ ਜਿੰਨੀ ਮਰਜ਼ੀ ਮਹਾਰਾਜ ਕਹਿੰਦੇ ਦੇਵੀ ਦੇਵਤਿਆਂ ਦੀ ਪੂਜਾ ਕਰ ਲੈਣਾ ਕਰੇ, ਪਰ ਜੇ ਉਸ ਨੂੰ ਅਕਾਲ ਪੁਰਖ ਵਾਹਿਗੁਰੂ ਦੀ ਭਾਈ ਪ੍ਰਾਪਤੀ ਨਹੀਂ ਨਾ ਹੋਈ ਹੈ, ਤਾਂ ਉਹਦੇ ਐਸੇ ਕੀਤੇ ਹੋਏ ਜਿਹੜੇ ਸਾਧਨਾ ਰੂਪੀ ਸ਼ਿੰਗਾਰ ਹਨ ਨਾ, ਮਹਾਰਾਜ ਕਹਿੰਦੇ ਭਾਈ ਕਿਸੇ ਤਰੀਕੇ ਨਾਲ ਨਹੀਂ ਹਨ। ਕਿਉਂਕਿ ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾ ਗਾਤੀ ਲੂਟੈ, ਨਿਰਬਾਨ ਕੀਰਤਨ ਗਾਹੋ ਕਰਤੇ ਕਾ, ਜਿਤ ਨਿਮਖ ਸਿਮਰਤ ਜਿਤ ਛੂਟੈ। ਕਿ ਭਾਈ ਜਿੰਨੇ ਵੀ ਕਰਮ ਧਰਮ ਹਨ ਇਹ ਸਾਰੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਮਾਂ ਦੇ ਰਸਤੇ ਦੇ ਵਿੱਚ ਹੀ ਪਹੁੰਚਾਉਣ ਵਾਲੇ ਹਨ, ਸਾਰੇ ਜਮਾਂ ਦੇ ਵਿੱਚ ਹੀ ਫਸਾਉਂਦੇ ਹਨ। ਇਸ ਕਰਕੇ ਜੇ ਮੁਕਤ ਹੋਣਾ ਹੈ, ਜੇ ਸੰਸਾਰ ਤੋਂ ਭਾਈ ਤਰਨਾ ਹੈ, ਤਾਂ ਉਹ ਨਿਰਬਾਣ ਇੱਕ ਰਾਸ ਅਕਾਲ ਪੁਰਖ ਵਾਹਿਗੁਰੂ ਦਾ ਕੀਰਤਨ ਗਾਉਣਾ ਕਰੋ, ਵਾਹਿਗੁਰੂ ਵਾਹਿਗੁਰੂ ਦਾ ਮਹਾਰਾਜ ਕਹਿੰਦੇ ਨਾਮ ਜਪਣਾ ਕਰੋ ਜੇ ਸੰਸਾਰ ਵਿੱਚੋਂ ਤਰਨਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਲੱਖ ਸੀਗਾਰ ਬਣਾਇਆ ਕਾਰਜ ਨਾਹੀ ਕੇਤ। ਕਿ ਭਾਈ ਜਿਹੜਾ ਜੀਵ ਰੂਪ ਇਸਤਰੀ ਜਿੰਨੇ ਮਰਜ਼ੀ ਸਾਧਨਾ ਰੂਪੀ ਸ਼ਿੰਗਾਰ ਕਰ ਲੈਣਾ ਕਰੇ, ਪਰ ਜੋ ਉਸ ਨੂੰ ਉਸ ਆਪਣੇ ਪਤੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਨਾ ਹੋਈ ਹੈ, ਤਾਂ ਉਹਦੇ ਸਾਧਨ ਰੂਪੀ ਸ਼ਿੰਗਾਰ ਜਿਹੜੇ ਕੀਤੇ ਹੋਏ ਹਨ ਕਿਸੇ ਵੀ ਕੰਮ ਨਹੀਂ ਆਉਂਦੇ ਹਨ।
ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ।
ਤੇ ਮਹਾਰਾਜ ਕਹਿੰਦੇ ਜਿਹੜੇ ਐਸੇ ਸਰੀਰਾਂ ਦੀ ਹਾਲਤ ਦੱਸਦੇ ਹਨ, ਜੀਵਾਂ ਦੀ ਹਾਲਤ ਦੱਸਦੇ ਹਨ। ਜਦੋਂ ਮਹਾਰਾਜ ਕਹਿੰਦੇ ਜੀਵ ਦਾ ਜਿਹੜਾ ਸਰੀਰ ਹੈ ਨਾਸ਼ ਹੋ ਜਾਂਦਾ ਹੈ, ਜਦੋਂ ਭਾਵ ਜੀਵ ਸੰਸਾਰ ਵਿੱਚੋਂ ਮਰ ਜਾਂਦਾ ਹੈ, ਤਿਤ ਵੇਲੇ ਕਹੈ ਸਨ ਪ੍ਰੇਤ। ਤੇ ਮਹਾਰਾਜ ਕਹਿੰਦੇ ਉਹੀ ਜਿਹੜੇ ਸਖੀ ਸੰਬੰਧੀ ਹੁੰਦੇ ਹਨ, ਜਿਹੜੇ ਜੀਵ ਨਾਲ ਬੜਾ ਪਿਆਰ ਕਰਦੇ ਸਨ, ਤੇ ਉਹੀ ਮਹਾਰਾਜ ਕਹਿੰਦੇ ਉਸ ਨੂੰ ਪ੍ਰੇਤ ਆਖਣ ਲੱਗ ਜਾਂਦੇ ਹਨ। ਜਿਨ੍ਹਾਂ ਨਾਲ ਮਹਾਰਾਜ ਕਹਿੰਦੇ ਜੀਵ ਦਾ ਇੰਨਾ ਪਿਆਰ ਹੈ, ਜਿਸ ਇਸਤਰੀ ਨਾਲ ਉਹਦਾ ਇੰਨਾ ਮੋਹ ਪਿਆ ਰਹਿੰਦਾ ਹੈ, ਜਿਹਦੇ ਕਰਕੇ ਉਸਨੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੀ ਨਹੀਂ ਕਦੀ ਜਪਿਆ ਹੈ, ਉਹਦੇ ਮੋਹ ਦੇ ਵਿੱਚ ਹੀ ਫਸਿਆ ਰਿਹਾ। ਤੇ ਉਹੀ ਮਹਾਰਾਜ ਕਹਿੰਦੇ ਜਦੋਂ ਜੀਵ ਮਰ ਜਾਂਦਾ ਹੈ, ਉਹੀ ਉਸ ਨੂੰ ਕਹਿੰਦੇ ਪ੍ਰੇਤ ਪ੍ਰੇਤ ਆਖਣ ਲੱਗ ਜਾਂਦੇ ਹਨ। ਘਰ ਕੀ ਨਾਰ ਉਰਹਿ ਤਨ ਲਾਗੀ, ਉਹ ਤੋ ਭੂਤ ਭੂਤ ਘਰ ਭਾਗੀ। ਇਸ ਤਰੀਕੇ ਨਾਲ ਕਹਿੰਦੇ ਉਹੀ ਜਿਹੜੀ ਇਸਤਰੀ ਹੈ ਭੂਤ ਭੂਤ ਕਹਿ ਕਰਕੇ ਜੀਵ ਤੋਂ ਭੱਜ ਜਾਂਦੀ ਹੈ। ਐਸੀ ਮਹਾਰਾਜ ਕਹਿੰਦੇ ਜੀਵ ਦੀ ਹਾਲਤ ਹੁੰਦੀ ਹੈ ਕਿ ਜਦੋਂ ਜੀਵ ਦਾ ਸੰਸਾਰ ਵਿੱਚੋਂ ਚਲਾਣਾ ਹੋ ਜਾਂਦਾ ਹੈ, ਜੀਵ ਸੰਸਾਰ ਵਿੱਚੋਂ ਮਰ ਜਾਂਦਾ ਹੈ, ਤਾਂ ਉਹੀ ਜਿਹੜੇ ਸਖੀ ਸੰਬੰਧੀ ਹੁੰਦੇ ਹਨ, ਉਹੀ ਮਹਾਰਾਜ ਕਹਿੰਦੇ ਭਾਈ ਜੀਵ ਨੂੰ ਪ੍ਰੇਤ ਆਖਣ ਲੱਗ ਜਾਂਦੇ ਹਨ।
ਪਕੜ ਚਲਾਇਨ ਦੂਤ ਜਮ।
ਫਿਰ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਪਕੜ ਚਲਾਇਨ ਦੂਤ ਜਮ।
ਹੁਣ ਮਹਾਰਾਜ ਜੀ ਉਹਨਾਂ ਜੀਵਾਂ ਦੀ ਹਾਲਤ ਦੱਸਦੇ ਹਨ ਜਿਹੜੇ ਜੀਵ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਜਪਦੇ ਹਨ, ਸੰਸਾਰ ਦੇ ਕੰਮਾਂ ਕਾਰਾਂ ਵਿੱਚ ਹੀ ਲੱਗੇ ਰਹਿੰਦੇ ਹਨ, ਮਾਇਆ ਦੇ ਵਿੱਚ ਫਸੇ ਰਹਿੰਦੇ ਹਨ। ਉਹਨਾਂ ਜੀਵਾਂ ਦੀ ਮਹਾਰਾਜ ਜੀ ਹਾਲਤ ਦੱਸਦੇ ਹਨ ਕਿ ਉਹਨਾਂ ਨਾਲ ਅੱਗੇ ਕੀ ਹੋਵੇਗਾ, ਉਹਨਾਂ ਨਾਲ ਪਰਲੋਕ ਵਿੱਚ ਕੀ ਹੋਵੇਗਾ, ਕੀ ਉਹਨਾਂ ਦਾ ਅੱਗੇ ਬਣੇਗਾ। ਉਹ ਮਹਾਰਾਜ ਜੀ ਫਰਮਾਉਂਦੇ ਹਨ, ਪਕੜ ਚਲਾਇਨ ਦੂਤ ਜਬ। ਮਹਾਰਾਜ ਜੀ ਕਹਿੰਦੇ ਜਿਹੜੇ ਜੀਵ ਨਾਮ ਨਹੀਂ ਨਾ ਜਪਦੇ ਹਨ, ਜਦੋਂ ਧਰਮ ਰਾਜੇ ਦੇ ਜਮਦੂਤ ਜਿਬਰਾਈਲ, ਮਿਕਾਇਲ, ਇਸਰਾਫੀਲ ਇਸ ਤਰੀਕੇ ਨਾਲ ਜਿਹੜੇ ਜਮਦੂਤ ਹਨ ਨਾ, ਉਹ ਆ ਕਰਕੇ ਜਦੋਂ ਜੀਵ ਨੂੰ ਪਕੜਦੇ ਹਨ, ਫੜਦੇ ਹਨ ਤੇ ਫੜ ਕਰਕੇ ਕਹਿੰਦੇ ਅੱਗੇ ਅੱਗੇ ਚਲਾਉਂਦੇ ਹਨ। ਇਸ ਤਰੀਕੇ ਨਾਲ ਜੀਵ ਨੂੰ ਕਹਿੰਦੇ ਭਜਾਉਂਦੇ ਹਨ ਤੇ ਕਿਸੇ ਨਾ ਦੇਣੀ ਭੇਦ, ਤੇ ਕਿਸੇ ਤਰੀਕੇ ਨਾਲ ਵੀ ਕਿਸੇ ਨੂੰ ਕੋਈ ਭੇਤ ਨਹੀਂ ਦਿੰਦੇ ਹਨ। ਵੈਸੇ ਤਾਂ ਜਿਹੜਾ ਜੀਵ ਪਰਿਵਾਰ ਦੇ ਵਿੱਚ ਬੈਠਾ ਹੁੰਦਾ ਹੈ ਤਾਂ ਮਹਾਰਾਜ ਕਹਿੰਦੇ ਉੱਥੇ ਆ ਕਰਕੇ ਜਿਹੜੇ ਜਮਦੂਤ ਹਨ ਜੀਵ ਦੀ ਜਾਨ ਕੱਢ ਲੈਂਦੇ ਹਨ ਤੇ ਕਿਸੇ ਤਰੀਕੇ ਨਾਲ ਵੀ ਕਿਸੇ ਸੰਗੀ ਸੰਬੰਧੀ ਨੂੰ ਕੋਈ ਭੇਦ ਨਹੀਂ ਦੱਸਣ ਦਿੰਦੇ ਹਨ, ਕੋਈ ਦੱਸਦੇ ਨਹੀਂ ਹਨ ਕਿ ਅਸੀਂ ਕਿੱਥੇ ਜੀਵ ਨੂੰ ਲੈ ਕਰਕੇ ਜਾਣਾ ਹੈ ਜਾਂ ਜੀਵ ਨਾਲ ਅਸੀਂ ਕੀ ਕਰਨਾ ਹੈ ਜਾਂ ਜੀਵ ਨਾਲ ਅੱਗੇ ਕੀ ਹੋਵੇਗਾ। ਇਹ ਜਿਹੜਾ ਭੇਤ ਹੈ ਕਿਸੇ ਨਾਲ ਹੀ ਮਹਾਰਾਜ ਕਹਿੰਦੇ ਜਿਹੜੇ ਜਮਦੂਤ ਹਨ ਨਾ ਭਾਈ ਦੱਸਦੇ ਨਹੀਂ ਹਨ। ਐਸੀ ਮਹਾਰਾਜ ਕਹਿੰਦੇ ਉਹਨਾਂ ਲੋਕਾਂ ਦੀ ਹਾਲਤ ਹੁੰਦੀ ਹੈ ਜਿਹੜੇ ਨਾਮ ਨਹੀਂ ਜਪਦੇ ਹਨ, ਤਾਂ ਜਦੋਂ ਜਮਦੂਤ ਆ ਕਰਕੇ ਆਉਂਦੇ ਹਨ ਤੇ ਫੜ ਕਰਕੇ ਮਹਾਰਾਜ ਕਹਿੰਦੇ ਅੱਗੇ ਅੱਗੇ ਨੂੰ ਭਜਾਉਂਦੇ ਹਨ।
ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ।
ਤੇ ਜਿਨ੍ਹਾਂ ਨਾਲ ਮਹਾਰਾਜ ਕਹਿੰਦੇ ਜੀਵ ਦਾ ਪਿਆਰ ਲੱਗਾ ਹੋਇਆ ਸੀ, ਜਿਨ੍ਹਾਂ ਨਾਲ ਜੀਵ ਦਾ ਇੰਨਾ ਪ੍ਰੇਮ ਲੱਗਾ ਹੈ, ਤੋ ਮਹਾਰਾਜ ਕਹਿੰਦੇ ਉਸੇ ਵੇਲੇ ਛੱਡ ਦਿੰਦੇ ਹਨ। ਛੱਡ ਖੜੋਤੇ ਖਿਨਾ ਮਾਹੇ, ਛਿਣ ਦੇ ਵਿੱਚ ਹੀ ਮਹਾਰਾਜ ਕਹਿੰਦੇ ਸਾਰੇ ਛੱਡ ਜਾਂਦੇ ਹਨ। ਕਿਉਂਕਿ ਜਿਹੜੇ ਸੰਸਾਰ ਦੇ ਜੀਵ ਹਨ ਨਾ, ਇਹ ਸਾਧ ਸੰਗਤ ਜੀਓ ਸਾਰਾ ਸੰਸਾਰ ਹੀ ਝੂਠਾ ਹੈ ਤੇ ਸੰਸਾਰ ਦੇ ਜੀਵ ਵੀ ਝੂਠੇ ਹਨ। ਇਹ ਤਾਂ ਸੰਸਾਰ ਤੱਕ ਵੀ ਹਰ ਕੋਈ ਮਨੁੱਖ ਦੇ ਕੰਮ ਨਹੀਂ ਹੁੰਦੇ ਹਨ, ਇਹ ਤਾਂ ਸੰਸਾਰ ਵਿੱਚ ਹੀ ਜੀਵ ਨੂੰ ਛੱਡ ਜਾਂਦੇ ਹਨ, ਤਾਂ ਪਰਲੋਕ ਵਿੱਚ ਕਿਵੇਂ ਜੀਵ ਦੇ ਨਾਲ ਜਾ ਸਕਦੇ ਹਨ। ਇਸ ਕਰਕੇ ਜਦੋਂ ਜੀਵ ਦੀ ਜਾਨ ਕੱਢ ਕੇ ਲੈ ਜਾਂਦੇ ਹਨ ਨਾ ਜਮਦੂਤ ਆ ਕਰਕੇ, ਤਾਂ ਮਹਾਰਾਜ ਕਹਿੰਦੇ ਉਸੇ ਵੇਲੇ ਜਿੰਨੇ ਵੀ ਸਖੀ ਸੰਬੰਧੀ ਹੁੰਦੇ ਹਨ ਸਾਰੇ ਛੱਡ ਜਾਂਦੇ ਹਨ।
ਹੱਥ ਮਰੋੜੈ ਤਨ ਕਪੇ, ਸਿਆਹ ਹੋਆ ਸੇਤ।
ਤਾਂ ਮਹਾਰਾਜ ਜੀ ਅੱਗੇ ਫਰਮਾਉਂਦੇ ਹਨ ਕਿ ਨੂੰ ਆ ਕਰਕੇ ਜਮਦੂਤ ਜਿਹੜੇ ਹਨ ਜੀਵ ਦੀ ਜਾਨ ਕੱਢਦੇ ਹਨ, ਤਾਂ ਉਸ ਵੇਲੇ ਜੀਵ ਦੀ ਐਸੀ ਹਾਲਤ ਹੁੰਦੀ ਹੈ, ਹੱਥ ਮਰੋੜਾ ਤਨ ਕਪੇ। ਕਹਿੰਦੇ ਹੱਥ ਜਿਹੜੇ ਹਨ ਨਾ ਜੀਵ ਦੇ ਮੁੜ ਜਾਂਦੇ ਹਨ, ਭਾਵ ਹੱਥ ਮੁੜਨ ਲੱਗ ਜਾਂਦੇ ਹਨ ਤੇ ਤਨ ਕਪੇ, ਤਨ ਤੋਂ ਭਾਵ ਜਿਹੜਾ ਸਰੀਰ ਹੈ ਕੰਬਣ ਲੱਗ ਜਾਂਦਾ ਹੈ। ਐਸੀ ਮਹਾਰਾਜ ਕਹਿੰਦੇ ਭਾਈ ਜੀਵ ਦੀ ਹਾਲਤ ਹੁੰਦੀ ਹੈ, ਕਿਉਂਕਿ ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ। ਜਦੋਂ ਜਿੰਦ ਨੂੰ ਕੱਢਿਆ ਜਾਂਦਾ ਹੈ ਨਾ, ਆ ਕੇ ਜਿਹੜੇ ਜਮਦੂਤ ਹਨ ਆਪਣੀ ਜਾਨ ਕੱਢਦੇ ਹਨ, ਤਾਂ ਉਸ ਵਾਰ ਹੱਡੀਆਂ ਨੂੰ ਕੜਕਾ ਕਰਕੇ ਹੱਡੀਆਂ ਦਾ ਚੂਰਾ ਕਰਕੇ ਜਿੰਦ ਦੀ ਜਾਨ ਕੱਢ ਲੈਂਦੇ ਹਨ। ਇਸ ਤਰੀਕੇ ਨਾਲ ਜੀਵ ਦੇ ਪ੍ਰਾਣ ਕੱਢ ਕੇ ਲੈ ਜਾਂਦੇ ਹਨ। ਐਸੀ ਜੀਵਾਂ ਦੀ ਹਾਲਤ ਹੁੰਦੀ ਹੈ। ਪਰ ਉਹ ਮਨਮੁਖਾਂ ਜੀਵਾਂ ਦੀ ਹਾਲਤ ਹੁੰਦੀ ਹੈ ਜਿਹੜੇ ਜੀਵ ਨਾਮ ਨਹੀਂ ਜਪਦੇ ਹਨ, ਅਕਾਲ ਪੁਰਖ ਵਾਹਿਗੁਰੂ ਦਾ ਭਜਨ ਨਹੀਂ ਕਰਦੇ ਹਨ। ਇਹ ਉਹਨਾਂ ਲੋਕਾਂ ਦੀ ਹਾਲਤ ਹੈ ਕਿ ਹੱਥ ਮਰੋੜਾ ਤਨ ਕੰਪੇ, ਹੱਥ ਉਹਨਾਂ ਦੇ ਮੁੜਨ ਲੱਗ ਜਾਂਦੇ ਹਨ, ਤਨ ਜਿਹੜਾ ਸਰੀਰ ਆ ਕੰਬਣ ਲੱਗ ਜਾਂਦਾ ਹੈ। ਐਸੀ ਉਹਨਾਂ ਲੋਕਾਂ ਦੀ ਹਾਲਤ ਹੁੰਦੀ ਹੈ ਜਿਹੜੇ ਲੋਕ ਨਾਮ ਨਹੀਂ ਜਪਦੇ ਹਨ। ਪਰ ਸਾਧ ਸੰਗਤ ਜਿਹੜੇ ਗੁਰਮੁਖ ਜਨ ਹੁੰਦੇ ਹਨ ਨਾ, ਉਹਨਾਂ ਦਾ ਕਿਸੇ ਤਰੀਕੇ ਨਾਲ ਵੀ ਉਹਨਾਂ ਨੂੰ ਕੋਈ ਦੁੱਖ ਨਹੀਂ ਲੱਗਦਾ ਹੈ। ਉਹ ਸੁਖੈਨ ਹੀ ਆਪਣੇ ਪ੍ਰਾਣ ਛੱਡ ਜਾਂਦੇ ਹਨ। ਆਉਂਦੇ ਵੀ ਆਪਣੀ ਮਰਜ਼ੀ ਦੇ ਨਾਲ ਹਨ ਸੰਸਾਰ ਵਿੱਚ ਤੇ ਜਾਂਦੇ ਵੀ ਆਪਣੀ ਮਰਜ਼ੀ ਦੇ ਨਾਲ ਹਨ। ਉਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਕੋਈ ਜਮਦੂਤਾਂ ਦਾ ਡਰ ਨਹੀਂ ਹੈ, ਕਿਸੇ ਤਰੀਕੇ ਨਾਲ ਵੀ ਕੋਈ ਧਰਮਰਾਜ ਦਾ ਉਹਨਾਂ ਨੂੰ ਡਰ ਨਹੀਂ ਹੈ। ਉਹ ਜਿਹੜੇ ਜੀਵ ਹਨ ਅਕਾਲ ਪੁਰਖ ਵਾਹਿਗੁਰੂ ਦਾ ਭਜਨ ਕਰਦੇ ਹਨ ਤੇ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਹੀ ਅਭੇਦ ਹੋ ਜਾਂਦੇ ਹਨ। ਤੇ ਪਰ ਜਿਹੜੇ ਜੀਵ ਮਹਾਰਾਜ ਕਹਿੰਦੇ ਨਾਮ ਨਹੀਂ ਨਾ ਜਪਦੇ ਹਨ, ਮਹਾਰਾਜ ਜੀ ਦਾ ਭਜਨ ਨਹੀਂ ਕਰਦੇ ਹਨ, ਤਾਂ ਉਹਨਾਂ ਦੀ ਐਸੀ ਭਾਈ ਹਾਲਤ ਹੁੰਦੀ ਹੈ।
ਸਿਆਹੁ ਹੁਆ ਸੇਤ।
ਤੇ ਮਹਾਰਾਜ ਕਹਿੰਦੇ ਸਿਆਹ ਹੁਆ ਸੇਤ, ਉਹਨਾਂ ਤੋਂ ਜਿਹੜਾ ਕਾਲੇ ਤੋਂ ਮਹਾਰਾਜ ਕਹਿੰਦੇ ਚਿੱਟਾ ਰੰਗ ਹੋਣ ਲੱਗ ਜਾਂਦਾ ਹੈ। ਭਾਵ ਜਿਹੜਾ ਖੂਨ ਹੈ ਲਾਲ ਤੋਂ ਪੀਲਾ ਹੋਣ ਲੱਗ ਜਾਂਦਾ ਹੈ। ਇੰਨਾ ਮੌਤ ਦੇ ਨਾਲ ਮਹਾਰਾਜ ਕਹਿੰਦੇ ਡਰ ਜਾਂਦੇ ਹਨ ਨਾ। ਸਿਆਹੋ ਹੁਆ ਸੇਤ, ਕਹਿੰਦੇ ਸਿਆਹ ਮੂੰਹ ਦਾ ਜਿਹੜਾ ਰੰਗ ਹੈ ਕਾਲੇ ਤੋਂ ਚਿੱਟਾ ਹੋਣ ਲੱਗ ਜਾਂਦਾ ਹੈ। ਇੰਨਾ ਮਹਾਰਾਜ ਕਹਿੰਦੇ ਉਹਨਾਂ ਲੋਕਾਂ ਦੀ ਐਸੀ ਹਾਲਤ ਹੋ ਜਾਂਦੀ ਹੈ ਜਿਹੜੇ ਜੀਵ ਨਾਮ ਨਹੀਂ ਭਾਈ ਜਪਦੇ ਹਨ।
ਜਿਹਾ ਬੀਜੈ ਸੋ ਲੁਣੈ, ਕਰਮ ਸੰਦੜਾ ਖੇਤ।
ਤੇ ਮਹਾਰਾਜ ਜੀ ਅੱਗੇ ਫਰਮਾਉਂਦੇ ਹਨ, ਜਿਹਾ ਬੀਜੈ ਸੋ ਲੁਣੈ, ਕਿ ਭਾਈ ਮਨੁੱਖ ਜਿਹੋ ਜਿਹਾ ਵੀ ਕਰਮ ਰੂਪ ਬੀਜ ਹਿਰਦੇ ਰੂਪੀ ਧਰਤੀ ਵਿੱਚ ਬੀਜੇਗਾ ਤੇ ਉਹੀ ਜਿਹਾ ਹੀ ਮਹਾਰਾਜ ਕਹਿੰਦੇ ਭਾਈ ਵੱਢੇਗਾ। ਭਾਵ ਜਿਹੋ ਜਿਹਾ ਵੀ ਫਲ ਜਿਹੜਾ ਜੀਵ ਹੈ ਉਹ ਆਪਣੇ ਕਰਮਾਂ ਰੂਪ ਖੇਤੀ ਵਿੱਚ ਬੀਜਣਾ ਕਰੇਗਾ, ਉਹੀ ਜਿਹਾ ਫਲ ਮਹਾਰਾਜ ਕਹਿੰਦੇ ਭਾਈ ਉਸ ਨੂੰ ਵੱਢਣਾ ਪਵੇਗਾ। ਜੇ ਚੰਗਾ ਬੀਜੇਗਾ ਤੇ ਚੰਗਾ ਉਹਦਾ ਫਲ ਪ੍ਰਾਪਤ ਹੋਵੇਗਾ, ਜੇ ਮਾੜਾ ਬੀਜੇਗਾ ਤੇ ਮਾੜਾ ਹੀ ਫਲ ਪ੍ਰਾਪਤ ਹੋਵੇਗਾ। ਭਾਵ ਜੇ ਕਿਸੇ ਨਾਲ ਪਾਪ ਕਰੇਗਾ ਤਾਂ ਉਹਦਾ ਪਾਪਾਂ ਵਾਲਾ ਫਲ ਹੀ ਉਸ ਨੂੰ ਪ੍ਰਾਪਤ ਹੋਵੇਗਾ, ਤੇ ਜੇ ਕਿਸੇ ਦਾ ਭਲਾ ਕਰੇਗਾ ਤਾਂ ਉਦੋਂ ਵੀ ਮਹਾਰਾਜ ਕਹਿੰਦੇ ਭਲਾ ਪ੍ਰਾਪਤ ਹੋਵੇਗਾ। ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਬੀਜਾ ਬਿਖ ਮੰਗੈ ਅੰਮ੍ਰਿਤ। ਹੁਣ ਜੇ ਬੀਜਣਾ ਤਾਂ ਜ਼ਹਿਰ ਕਰੇ ਤੇ ਮੰਗੇ ਅੰਮ੍ਰਿਤ, ਇਹ ਤਾਂ ਭਾਈ ਕਿਸੇ ਤਰੀਕੇ ਨਾਲ ਹੋ ਨਹੀਂ ਨਾ ਸਕਦਾ ਹੈ। ਜੇ ਹੁਣ ਆਪਾਂ ਕਿੱਕਰ ਬੀਜਾਂਗੇ ਤਾਂ ਉੱਥੋਂ ਭਾਲੀ ਕਿ ਸਾਨੂੰ ਅੰਬ ਮਿਲ ਜਾਣਾ ਕਰਨ, ਤੇ ਇਹ ਤਾਂ ਗੱਲ ਬਣਦੀ ਨਹੀਂ ਹੈ। ਇਸ ਤਰੀਕੇ ਨਾਲ ਵੀ ਜੋ ਬੀਜਾਂਗੇ ਉਹੀ ਸਾਧ ਸੰਗਤ ਜੀ ਉੱਗੇਗਾ। ਜੇ ਭਲਾ ਬੀਜਾਂਗੇ ਤੇ ਭਾਈ ਭਲਾ ਹੀ ਉੱਗੇਗਾ, ਜੇ ਮਾੜਾ ਬੀਜਾਂਗੇ ਤੇ ਭਾਈ ਮਾੜਾ ਹੀ ਫਲ ਪ੍ਰਾਪਤ ਉਸਦਾ ਹੋਵੇਗਾ। ਇਸ ਕਰਕੇ ਜੇ ਸੰਸਾਰ ਵਿੱਚ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਮਨੁੱਖਾ ਦੇਹੀ ਸਾਨੂੰ ਦੇਣਾ ਕੀਤੀ ਹੈ, ਤਾਂ ਕਰਕੇ ਚੰਗੇ ਜਿਹੜੇ ਬੀਜ ਹਨ ਭਾਈ ਬੀਜਣਾ ਕਰੋ, ਖੁਸ਼ੀਆਂ ਵੰਡਣਾ ਕਰੋ, ਖੁਸ਼ੀਆਂ ਸਾਧ ਸੰਗਤ ਜੀ ਉੱਗਣਗੀਆਂ। ਭਲਾ ਮੰਗਣਾ ਕਰੋ, ਭਲਾ ਸਾਧ ਸੰਗਤ ਜੀ ਮਿਲੇਗਾ, ਕਿਉਂਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਜੇ ਭਲਾ ਕਰੇਗਾ ਤੇ ਭਲਾ ਹੀ ਭਾਈ ਹੋਵੇਗਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ।
ਇਹ ਮਹਾਰਾਜ ਕਹਿੰਦੇ ਭਾਈ ਕਰਮਾਂ ਦਾ ਖੇਤ ਹੈ, ਜਿਹੋ ਜਿਹਾ ਵੀ ਕਰਮ ਤੂੰ ਸਰੀਰ ਰੂਪ ਧਰਤੀ ਵਿੱਚ ਬੀਜੇਗਾ, ਉਹੋ ਜਿਹਾ ਕਰਮ ਮਹਾਰਾਜ ਕਹਿੰਦੇ ਤੈਨੂੰ ਭਾਈ ਕਰਮਾਂ ਦਾ ਫਲ ਪ੍ਰਾਪਤ ਹੋਵੇਗਾ।
ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ।
ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਫਰਮਾਉਂਦੇ ਹਨ ਕਿ ਜਿਹੜੇ ਵੀ ਜੀਵ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਆ ਜਾਂਦੇ ਹਨ, ਚਰਨ ਬੋਹਿਤ ਪ੍ਰਭ ਦੇਤ, ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਫਿਰ ਆਪਣਾ ਜੋ ਚਰਨਾਂ ਦਾ ਜਹਾਜ਼ ਹੈ ਨਾ, ਉਹ ਬਖਸ਼ ਦਿੰਦੇ ਹਨ। ਮਹਾਰਾਜ ਜੀ ਦੇ ਚਰਨ ਕਿਹੜੇ ਹਨ? ਚਿੱਤ ਚਰਨ ਨਾਮ, ਜਿਹੜਾ ਅਕਾਲ ਪੁਰਖ ਵਾਹਿਗੁਰੂ ਦਾ ਭਾਈ ਨਾਮ ਹੈ, ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਹਨ। ਤੇ ਜਿਨ੍ਹਾਂ ਨੂੰ ਵੀ ਮਹਾਰਾਜ ਆਪਣੇ ਵਾਹਿਗੁਰੂ ਦੇ ਚਰਨਾਂ ਦਾ ਜਹਾਜ਼ ਦੇ ਦੇਣਾ ਕਰਨ, ਤੋ ਭਾਈ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੈ ਪਾਰ। ਭਾਈ ਜਿਹੜਾ ਵੀ ਵਾਹਿਗੁਰੂ ਦੇ ਜਹਾਜ਼ ਉੱਪਰ ਚੜ੍ਹ ਜਾਣਾ ਕਰੇ ਤਾਂ ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਸਕਦਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਜਿਹੜਾ ਵੀ ਮਹਾਰਾਜ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ ਤੇ ਮਹਾਰਾਜ ਜੀ ਆਪਣੇ ਚਰਨਾਂ ਦਾ ਜਹਾਜ਼ ਦੇ ਕਰਕੇ ਉਹ ਸਿੱਖ ਨੂੰ ਪਾਰ ਉਤਾਰ ਕਰ ਦਿੰਦੇ ਹਨ।
ਸੇ ਭਾਦਿਓ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ।
ਤੇ ਮਹਾਰਾਜ ਜੀ ਅੱਗੇ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਾਪਤੀ ਦੇ ਮਹਾਰਾਜ ਫਰਮਾਉਂਦੇ ਹਨ, ਸੇ ਭਾਦੋਇ ਨਰਕ ਨਾ ਪਾਈਐ। ਮਹਾਰਾਜ ਜੀ ਕਹਿੰਦੇ ਹਨ ਕਿ ਭਾਈ ਜਿਹੜਾ ਵੀ ਭਾਦੋ ਦੇ ਮਹੀਨੇ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਭਾਈ ਨਾਮ ਜਪੇਗਾ, ਨਰਕ ਨਾ ਪਾਈਐ, ਉਹ ਮਹਾਰਾਜ ਕਹਿੰਦੇ ਭਾਈ ਨਰਕਾਂ ਦੇ ਵਿੱਚ ਨਹੀਂ ਪਵੇਗਾ। ਗੁਰ ਰੱਖਣ ਵਾਲਾ ਹੇਤ, ਫਿਰ ਕਹਿੰਦੇ ਗੁਰੂ ਜਿਹੜਾ ਹੈ ਉਸ ਨੂੰ ਰੱਖਣ ਵਾਲਾ ਹੋ ਜਾਂਦਾ ਹੈ। ਜਿਹਨੂੰ ਮਹਾਰਾਜ ਕਹਿੰਦੇ ਗੁਰੂ ਰੱਖ ਲੈਂਦਾ ਹੈ ਨਾ, ਜਿਹਨੂੰ ਗੁਰੂ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ ਦਿੰਦਾ ਹੈ, ਆਪਣੇ ਚਰਨਾਂ ਵਿੱਚ ਰੱਖ ਲੈਂਦਾ ਹੈ, ਫਿਰ ਕਿਸੇ ਤਰੀਕੇ ਨਾਲ ਵੀ ਉਹਨੂੰ ਨਰਕਾਂ ਦੇ ਵਿੱਚ ਨਹੀਂ ਜਾਣਾ ਪੈਂਦਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਹੜਾ ਵੀ ਮਹਾਰਾਜ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ ਤਾਂ ਮਹਾਰਾਜ ਜੀ ਉਹ ਸਿੱਖ ਉੱਪਰ ਕਿਰਪਾ ਕਰਦੇ ਹਨ, ਉਸ ਨੂੰ ਆਪਣੇ ਵਿੱਚ ਹੀ ਮਿਲਾ ਲੈਂਦੇ ਹਨ, ਫਿਰ ਕਿਸੇ ਤਰੀਕੇ ਨਾਲ ਵੀ ਜਮਾਂ ਦੇ ਪਾਸ ਨਹੀਂ ਜਾਣ ਦਿੰਦੇ ਹਨ। ਜੇ ਭਾਈ ਆਪਾਂ ਵੀ ਮਹਾਰਾਜ ਦੀ ਸ਼ਰਨ ਦੇ ਵਿੱਚ ਆਵਾਂਗੇ, ਮਹਾਰਾਜ ਜੀ ਦਾ ਆਸਰਾ ਲਵਾਂਗੇ ਤੇ ਮਹਾਰਾਜ ਜੀ ਸਾਨੂੰ ਆਪਣੇ ਵਿੱਚ ਹੀ ਮਿਲਾ ਲੈਣਗੇ, ਫਿਰ ਕਿਸੇ ਤਰੀਕੇ ਨਾਲ ਵੀ ਸਾਨੂੰ ਵਿਛੜਨ ਨਹੀਂ ਦੇਣਾ ਕਰਨਗੇ, ਸਾਨੂੰ ਚੁਰਾਸੀ ਲੱਖ ਜੂਨਾਂ ਵਿੱਚ ਨਹੀਂ ਜਾਣ ਦੇਣਾ ਕਰਨਗੇ। ਇਹ ਸਾਧ ਸੰਗਤ ਜੀਓ, ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਪਾਰ ਕਿਰਪਾ ਕੀਤੀ ਹੈ। ਸਾਡੇ ਸਿੱਖਾਂ ਤਾਈਂ ਮਹਾਰਾਜ ਜੀ ਨੇ ਪਾਵਨ ਜਿਹੜਾ ਉਪਦੇਸ਼ ਆ ਦੇਣਾ ਕੀਤਾ ਹੈ। ਜਿਹੜਾ ਇਹ ਭਾਈ ਇਸ ਉਪਦੇਸ਼ ਦੀ ਕਮਾਈ ਕਰ ਲਵੇਗਾ, ਉਹ ਭਾਈ ਸੰਸਾਰ ਸਮੁੰਦਰ ਤੋਂ ਤਰ ਜਾਵੇਗਾ, ਉਹਦਾ ਆਇਆ ਹੋਇਆ ਜਿਹੜਾ ਸੰਸਾਰ ਵਿੱਚ ਸਫਲਾ ਹੋ ਜਾਵੇਗਾ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਦੋ ਦੇ ਮਹੀਨੇ ਦੁਆਰਾ ਆਪਾਂ ਨੂੰ ਉਪਦੇਸ਼ ਦੇਣਾ ਕੀਤਾ ਹੈ, ਕਿਉਂਕਿ ਸਾਧ ਸੰਗਤ ਜੀ ਉਹੀ ਦਿਨ ਸਫਲਾ ਹੈ, ਉਹੀ ਮਹੀਨਾ ਸਫਲਾ ਹੈ ਜਿਸ ਦਿਨ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਏ ਜਾਣ। ਵਾਹਿਗੁਰੂ ਦੇ ਨਾਮ ਤੋਂ ਬਿਨਾਂ ਸਾਧ ਸੰਗਤ ਜੀ ਕੋਈ ਦਿਨ ਨਹੀਂ ਚੰਗਾ ਹੈ, ਕੋਈ ਘੜੀ ਨਹੀਂ ਚੰਗੀ ਹੈ। ਉਹੀ ਘੜੀ ਸੁਲੱਖਣੀ ਹੈ ਜਿਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਜਾਵੇ। ਇਸ ਕਰਕੇ ਜੇ ਭਾਈ ਨਾਮ ਜਪਾਂਗੇ ਤਾਂ ਆਪਾਂ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਕਰ ਸਕਦੇ ਹਾਂ। ਇਹ ਸਾਧ ਸੰਗਤ ਜੀ ਪਾਵਨ ਜਿਹੜਾ ਉਪਦੇਸ਼ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਤੇ ਬਖਸ਼ਿਆ ਹੈ। ਸੋ ਸਾਧ ਸੰਗਤ ਜੀ, ਆਜ ਜੋ ਭਾਦੋ ਦਾ ਮਹੀਨਾ ਹੈ, ਮਹਾਰਾਜ ਜੀ ਕਿਰਪਾ ਕਰਨ ਸਾਰਿਆਂ ਦੇ ਵਾਸਤੇ ਜਿਹੜਾ ਮਹੀਨਾ ਚੰਗਾ ਨਿਕਲੇ, ਸਾਰੇ ਲੋਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣ, ਗੁਰੂ ਘਰ ਵਿੱਚ ਸੇਵਾ ਕਰਨ, ਅਸੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰੇ ਜੀਵਾਂ ਉੱਪਰ ਕਿਰਪਾ ਕਰਨ। ਸੋ ਸਾਧ ਸੰਗਤ ਜੀ, ਇੱਥੇ ਕਥਾ ਵਿਚਾਰਾਂ ਦੀ ਸਮਾਪਤੀ ਹੈ। ਅੱਜ ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ ਹਨ। ਆਪ ਸੰਗਤਾਂ ਬਖਸ਼ਣਹਾਰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ, ਕਿਰਪਾ ਕਰਕੇ ਬਖਸ਼ ਲੈਣਾ ਜੀ। ਹੁਣ ਇੱਥੇ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਨਾਨਕ ਪ੍ਰਭ ਸਰਣਾਗਤੀ ਚਰਨ ਮੋਹਿਤ ਪ੍ਰਭ ਦੇਤ,
ਚਰਨ ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।